ਸਹੁੰ ਲੱਗੇ ਮੈਨੂੰ ਪਤਾ ਲੱਗ ਜਾਂਦਾ ਕਿਹੜੇ ਕਿਹੜੇ ਨਾਂ ਬਾਂਹ ਪਾ ਕੇ ਖੋਲ੍ਹਦਾ ਮੈਂ।
ਆਪਣੇ ਟਰੈਕਟਰਾਂ ਦੇ ਕਰਕੇ ਚਰਚਾ ਦੇ ਵਿੱਚ ਰਹਿਣ ਵਾਲੇ Lucky Gold Smith ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਅਕਸਰ ਹੀ ਕਿਸੇ ਨਾ ਕਿਸੇ ਵਿਵਾਦ ਕਰਕੇ Lucky Gold Smith ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਛਾਇਆ ਰਹਿੰਦਾ ਹੈ ਤੇ ਇੱਕ ਅਜਿਹਾ ਹੀ ਵਿਵਾਦ ਹੁਣ ਉਸ ਦਾ ਛਿੜ ਗਿਆ ਹੈ, ਜਿਸ ਤੋਂ ਬਾਅਦ ਉਸ ਦੇ ਟਰੈਕਟਰਾਂ ਦੇ ਨਾਲ ਕੁਝ ਕੁ ਸ਼ਰਾਰਤੀ ਅਨਸਰਾਂ ਨੇ ਅਜਿਹਾ ਕਰ ਦਿੱਤਾ ਕਿ Lucky Gold Smith ਨੇ Live ਆ ਕੇ ਉਹਨਾਂ ਲੋਕਾਂ ਖਿਲਾਫ ਭੜਾਸ ਕੱਢੀ ਹੈ ਤੇ ਉਹਨਾਂ ਲੋਕਾਂ ਨੂੰ ਸ਼ਰੇਆਮ ਖਰੀਆਂ ਸੁਣਾਈਆਂ ਹਨ ਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ ਕਿ ਜੇ ਅੱਗੇ ਤੋਂ ਕੁਝ ਅਜਿਹਾ ਹੋ ਗਿਆ ਤਾਂ ਉਸਨੇ ਸ਼ਰੇਆਮ ਕਿਹਾ ਕਿ ਮੈਂ ਤੁਹਾਡੇ ਬਾਂਹ ਪਾਊਂਗਾ। ਤੇ ਬਾਕੀ Lucky Gold Smith ਨੇ Live ਆ ਕੇ ਉਹਨਾਂ ਲੋਕਾਂ ਨੂੰ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ, ਕਿਉਂਕਿ ਕੁਝ ਕੁ ਸ਼ਰਾਰਤੀ ਅਨਸਰਾਂ ਨੇ ਉਸ ਦੇ ਮੇਲਿਆਂ ਦੇ ਵਿੱਚ ਜਾਣ ਤੋਂ ਬਾਅਦ ਟਰੈਕਟਰ ਦੇ ਨਾਲ ਅਜਿਹੀ ਛੇੜਛਾੜ ਕਰ ਦਿੱਤੀ। ਤੁਸੀਂ ਵੀ ਸੁਣੋ Lucky Gold Smith ਨੇ ਵੀਡੀਓ ਦੇ ਵਿੱਚ ਕੀ ਕੀ ਕਿਹਾ ਉਹਨਾਂ ਸ਼ਰਾਰਤੀ ਅਨਸਰਾਂ ਨੂੰ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਬਾਈ ਇੰਨੇ ਭਰਾ ਤੁਸੀਂ ਸਾਰੇ ਜਾਣੇ ਆਪਾਂ ਨੂੰ ਪਿਆਰ ਕਰਦੇ ਹੋ, ਵਿੱਚੋਂ ਦੋ ਚਾਰ ਲੀਰਾਂ ਹੁੰਦੀਆਂ ਹੀ ਆ। ਤੇ ਲੀਰਾਂ ਨੇ ਕੰਮ ਪਤਾ ਕੀ ਕੀਤਾ ਪਿਆ ਸੀ ਬਾਈ? ਆਪਣੇ ਕ੍ਰੋਕੋਡਾਈਲ ਨਾਲ ਤੇ ਈਗਲ ਨਾਲ ਬਾਈ ਧਾਗੇ ਤਵੀਤ ਜੇ ਪਤਾ ਨਹੀਂ ਕੀ ਕੁਛ ਬੰਨ੍ਹਿਆ ਪਿਆ ਸੀਗਾ, ਕੱਲ੍ਹ ਅਸੀਂ ਖੋਲ੍ਹਿਆ। ਤੇ ਜੌਂਡੀਅਰ ਨਾਲ ਤਾਂ ਬਾਈ ਤਿੰਨ ਧਾਗੇ ਤਵੀਤ ਯਾਰ ਬਾਈ ਜੋਧੇ ਨੇ ਖੋਲ੍ਹੇ। ਬਾਈ ਕਹਿੰਦਾ ਯਾਰ ਆਹ ਦੇਖ ਲੈ ਲੱਕੀ ਕੀ ਕੀਤਾ ਪਿਆ। ਤੇ ਯਾਰ ਐਂ ਤੁਸੀਂ ਤਰੱਕੀ ਦੇਖ ਕੇ ਜਿਹੜੇ ਬੰਦੇ ਜਰਦੇ ਨਹੀਂ, ਸਹੁੰ ਲੱਗੇ ਮੈਨੂੰ ਪਤਾ ਲੱਗ ਜਾਂਦਾ ਕਿਹੜੇ ਕਿਹੜੇ ਨਾਂ ਬਾਂਹ ਪਾ ਕੇ ਖੋਲ੍ਹਦਾ ਮੈਂ, ਹੈਂ। ਤੇ ਸਾਲਿਓ ਤੁਸੀਂ ਬਰਾਬਰੀ ਤਾਂ ਤੁਹਾਡੇ ਤੋਂ ਹੁੰਦੀ ਨਹੀਂ, ਜਿਹਤੋਂ ਬਰਾਬਰੀ ਨਹੀਂ ਨਾ ਹੁੰਦੀ ਹੁੰਦੀ, ਉਹ ਮੁੜ ਕੇ ਇਹੋ ਜਿਹੇ ਕੰਮ ਕਰਦਾ ਹੁੰਦਾ। ਬਈ ਜਿਹੜੇ ਮਰਜ਼ੀ ਤੁਸੀਂ ਬਾਬੇ ਕੋਲੇ ਜਾ ਵੜੋ, ਜਿਹਦੇ ਕੋਲੇ ਮਰਜ਼ੀ ਜਾ ਵੜੋ, ਆਪਣਾ ਤਾਂ ਇੱਕ ਹੀ ਆ ਬਾਜਾਂ ਵਾਲਾ। ਜਿੰਨਾ ਟਾਈਮ ਉਹਦਾ ਹੱਥ ਆਪਣੇ ਸਿਰ ਤੇ ਆ, ਤੁਸੀਂ ਲੀਰੋ ਕੁਛ ਨਹੀਂ ਕਰ ਸਕਦੇ, ਠੀਕ ਆ? ਤੇ ਜੋ ਕਰਨਾ ਤੁਸੀਂ ਆਪਦਾ ਪਿਛਲਾ ਜ਼ੋਰ ਲਾ ਲਓ, ਤੇ ਮੈਂ ਤੁਹਾਨੂੰ ਮੁੜ ਕੇ ਦਿਖਾਊਂਗਾ। ਜਿੱਦਣ ਮੈਨੂੰ ਪਤਾ ਲੱਗ ਗਿਆ ਨਾ, ਇੱਕ ਵਾਰੀ ਮੈਨੂੰ ਪਤਾ ਲੱਗ ਜੇ ਕਿ ਇਹ ਕੰਮ ਕੀਤਾ ਕਿਹਨੇ ਆ, ਜਿੱਦਣ ਪਤਾ ਲੱਗ ਗਿਆ ਮੈਂ ਬਾਂਹ ਪਾ ਕੇ ਜੇ ਨਾ ਖੋਲ੍ਹੀ, ਮੈਨੂੰ Lucky Gold Smith ਨਾ ਕਿਹੋ। ਤੇ ਬਾਕੀ ਇਹੀ ਗੱਲ ਦੱਸਣੀ ਸੀ। ਤੇ ਹੁਣ ਆਪਦਾ ਬਈ ਜਿਹੜਾ ਵੀ ਬੰਦਾ ਇਹੋ ਜਿਹਾ ਕੰਮ ਕਰਦਾ, ਮਾੜਾ ਜਿਹਾ ਟਰੈਕਟਰ ਤੋਂ ਪਾਸੇ ਹੋ ਕੇ ਰਿਹਾ ਕਰਿਓ, ਨਹੀਂ ਥਾਪੜਾ ਪਰੇਡ ਬਹੁਤ ਹੋਊਗੀ। ਐ ਨਹੀਂ ਪਤਾ ਲੱਗਣਾ ਪੈਂਦੀਆਂ ਕਿੱਥੇ ਆ, ਕੁੱਟੂ ਘੱਟ ਤੇ ਘੜੀਸੂ ਵੱਧ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।